ਸੇਵਕ ਸਿੰਘ ਆ ਜੀ ਨਾ।
ਅੱਛਾ।
ਅਸੀਂ ਇੱਕ ਦਵਾਈ ਲੈਣ ਗਏ ਸੀ ਉੱਠ ਤੇ ਜੀ।
ਕਿੱਥੋਂ ਦਵਾਈ ਲੈਣ ਗਏ ਸੀ?
ਜੇਲ੍ਹ ਚੋਂ ਜੀ।
ਅੱਛਾ।
ਹਾਂ ਜੀ।
ਅੱਛਾ, ਕੀ ਗੱਲ ਹੋਈ?
ਅਸੀਂ ਖੜੇ ਸੀ, ਉਹ ਪਹਿਲੇ ਟ੍ਰਿਪ ਲਾਈ ਖੜੇ ਸਾਡੇ ਤੇ ਟ੍ਰਿਪ ਜੀ।
ਅੱਛਾ।
ਹਾਂ।
ਠੀਕ ਹੈ।
ਉਹ ਪਿੱਛੇ ਜਾ ਕੇ ਚੁੰਬੜ ਗਏ ਸਾਨੂੰ ਜੀ।
ਅੱਛਾ।
ਉਹਨਾਂ ਕੋਲ ਰਾੜਾਂ ਸੀ, ਪੱਤੀਆਂ ਸੀ।
ਅੱਛਾ।
ਹਾਂ ਜੀ।
ਤੁਸੀਂ ਕਾਹਦੇ ਕੇਸ 'ਚ ਬੰਦ ਹੋ ਤੇ ਕਾਹਦੀ ਦਵਾਈ ਲੈਣ ਗਏ ਸੀ?
ਅਸੀਂ ਓੜੀ ਦਵਾਈ ਲੈਣ ਗਏ ਸੀ ਜੀ।
ਅੱਛਾ।
ਹਾਂ ਜੀ।
ਠੀਕ ਹੈ।
ਲੜਾਈ ਦਾ ਪਰਚਾ ਸਾਡੇ ਤੇ ਜੀ।
ਲੜਾਈ ਦਾ?
ਲੜਾਈ ਹੋਈ ਹੈ, ਹਾਂਜੀ।
ਅੱਛਾ।
ਹਾਂਜੀ।
ਕਿਹੜਾ ਪਿੰਡ ਆ ਤੁਹਾਡਾ, ਕੀ ਅਕਲੀਆ, ਅੱਛਾ।
ਪਿੰਡ ਮੇਰਾ ਅਕਲੀਆ ਜੀ। ਹਾਂਜੀ। ਜ਼ਿਲ੍ਹਾ ਮਾਨਸਾ ਜੀ।
ਜ਼ਿਲ੍ਹਾ ਮਾਨਸਾ।
ਹਾਂਜੀ।
ਕਿਹੜੇ ਕਿਹੜੇ ਸਾਥੀ ਤੁਹਾਡੇ ਅਹ, ਬਿਮਾਰ ਹੈ, ਸੱਟਾਂ ਕਿੰਨੀਆਂ ਕੁ ਨੇ?
ਸੱਟਾਂ ਥੋੜ੍ਹੀਆਂ ਹੀ ਹੈ ਜੀ, ਗੁਰਜੀਤ ਆ ਜੀ।
ਅੱਛਾ।
ਕਾਲੀ ਹੈ ਜੀ।
ਅੱਛਾ।
ਭਾਗੂ ਹੈ ਜੀ।
ਅੱਛਾ।
ਹਾਂਜੀ।
ਠੀਕ ਹੈ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਜੇਲ੍ਹ 'ਚ?
ਮੈਨੂੰ ਸਾਢੇ ਚਾਰ ਮਹੀਨੇ ਹੋ ਗਏ ਜੀ।
ਸਾਢੇ ਚਾਰ ਮਹੀਨੇ ਹੋ ਗਏ।
ਹਾਂਜੀ।
ਤੇ ਅੱਜ ਇਹ ਜਿਹਾ ਕੀ ਕਾਰਨ ਬਣਿਆ ਵੀ ਤੁਹਾਡੇ ਤੇ ਹਮਲਾ ਹੋਇਆ ਜਿਹੜਾ?
ਅਸੀਂ ਪੇਸ਼ੀ ਜਾ ਰਹੇ ਸੀ ਜੀ।
ਅੱਛਾ।
ਹਾਂ ਜੀ, ਉਹ ਪਹਿਲੇ ਟ੍ਰੈਪ ਲਾਈ ਖੜੇ ਸੀ ਜੀ ਪਹਿਲਾਂ ਹੀ ਸਾਡੇ ਤੇ।
ਕੌ- ਕੌਣ ਨੇ ਬੰਦੇ ਉਹ?
ਉਹ ਭਦੌੜ ਦੇ ਆ ਜੀ।
ਅੱਛਾ।
ਹਾਂ, ਲੱਕੀ ਆ, ਲੰਮਾ ਜੀ, ਭੋਲਾ ਜੀ ਬਰਨਾਲੇ ਵਾਲਾ।
ਠੀਕ ਹੈ।
ਪੰਮਾ ਭਿੱਖੀ ਵਾਲਾ ਜੀ।
ਠੀਕ ਹੈ।
ਹਾਂਜੀ, ਦੋ ਹਜ਼ਾਰ ਹੋਰ ਆ ਜੀ ਉਹਨਾਂ ਬੰਦੇ ਜੀ।
ਸਿੰਘ ਜੀ।
ਕੀ ਗੱਲ ਹੋਈ ਹੈ?
ਇਹ ਜੇਲ੍ਹ 'ਚ ਲੜਾਈ ਹੋਈ, ਜੇਲ੍ਹ 'ਚ ਸੱਟਾਂ ਮਾਰ ਗਈ ਸਾਡੇ।
ਅੱਛਾ।
ਉਹ ਦੂਜਾ ਗਰੁੱਪ ਭਦੌੜ ਵਾਲੇ ਵੱਜਦੇ ਨਾ।
ਅੱਛਾ।
ਉਹਨਾਂ ਨੇ ਮਾਰੀਆਂ ਜੀ।
ਅੱਛਾ, ਤੁਸੀਂ ਕਾਹਦੇ ਕੇਸ 'ਚ ਬੰਦ ਹੋ?
ਅਸੀਂ ਲੜਾਈ ਝਗੜੇ ਦੇ ਕੇਸ 'ਚ ਹੀ ਬੰਦ ਜੀ।
ਕਿੰਨੇ ਲੋਕਾਂ ਨੇ ਸੱਟਾਂ ਮਾਰੀਆਂ ਤੁਹਾਡੇ?
ਛੇ ਜਣੇ ਦੇ ਮਾਰੀਆਂ ਜੀ।
ਛੇ ਜਣਿਆਂ ਨੇ ਸੱਟਾਂ ਮਾਰੀਆਂ।
ਹਾਂਜੀ।
ਅੱਛਾ, ਕੀ ਕੁਛ ਜਿਹੜੀਆਂ ਹੈਗਾ ਤੁਹਾਡੇ ਕਿੱਥੇ ਕਿੱਥੇ ਸੱਟਾਂ ਲੱਗੀਆਂ, ਕਿਹੜੇ ਹਥਿਆਰ ਵਰਤੇ?
ਆ ਸਤਾਰਾਂ ਟਾਂਕੇ ਆ ਸਿਰ ਤੇ ਜੀ, ਇੱਧਰ ਉੱਪਰ ਸਾਰੇ ਆਹ ਜਗ੍ਹਾ ਤੇ।
ਅੱਛਾ। ਠੀਕ ਹੈ।
ਪੱਤੀਆਂ ਨਾਲ ਮਾਰੀਆਂ ਨਾ, ਪੱਤੀਆਂ ਮਾਰ।
ਪੱਤੀਆਂ ਮਾਰੀਆਂ।
ਹਾਂ।
ਕੋਈ ਪਹਿਲਾਂ ਵੀ ਝਗੜਾ ਸੀ ਤੁਹਾਡਾ?
ਨਹੀਂ, ਪਹਿਲਾਂ ਕੋਈ ਉਹਨਾਂ ਨਾਲ ਐਡਾ ਝਗੜਾ ਨਹੀਂ ਸੀਗਾ ਜੀ। ਅੱਜ ਅਸੀਂ ਤਾਂ ਓਟ ਤੇ ਆਏ ਸੀ ਦਵਾਈ ਲੈਣ।
ਅੱਛਾ।
ਉਧਰ ਉਹ ਗੋਏ ਖੜੇ ਸੀ ਇਕੱਠੇ, ਮਤਲਬ ਅਸੀਂ ਜਿਹੜੇ ਜਿਹੜੇ ਨੂੰ ਜਾਣਦੇ ਆ।
ਅੱਛਾ।
ਉਹਨਾਂ ਦੇ ਤਾਂ ਨਾਮ ਲੰਬਾ ਗਾ, ਰਣਜੀਤ, ਲੱਖੀ ਭਦੌੜ ਵਾਲਾ।
ਅੱਛਾ। ਅੱਛਾ। ਅੱਛਾ।
ਇਹ ਭਦੌੜ ਗਰੁੱਪ ਹੀ ਥੋੜਾ ਜੇਲ੍ਹ 'ਚ ਜ਼ਿਆਦਾ ਐਕਟਿਵ ਆ।
ਅੱਛਾ।
ਇਹਨਾਂ ਨੇ ਸੱਟਾਂ ਮਾਰੀਆਂ, ਹੋਰ ਸੀ ਉਹਨਾਂ ਨਾਲ ਕੋਈ।
ਅੱਛਾ।
ਪ੍ਰਸ਼ਾਸਨ ਵੀ ਥੋੜਾ ਉਹਨਾਂ ਦੇ ਤਾਂ ਮੈਨੂੰ ਹੱਕ ਵਾਲਾ ਕੰਮ ਹੀ ਹੈ ਜੀ, ਪਰ ਕੱਲ ਦੇ ਲੱਗੇ ਸੀ ਅਸੀਂ ਕਰਲਾਉਣ ਵੀ ਸਾਡੀਆਂ ਗਿਣਤੀਆਂ ਕੱਟ ਦਿਓ।
ਅੱਛਾ।
ਫਿਰ ਵੀ ਸਾਡੇ ਅੱਜ ਉਹਨਾਂ ਨੇ ਸੱਟਾਂ ਮਾਰੀਆਂ ਸਾਰਿਆਂ ਦੀ।
ਨਹੀਂ, ਤੁਹਾਡੀ ਸੁਣਵਾਈ ਹੋਈ ਨਹੀਂ?
ਸੁਣਵਾਈ ਹੋਈ ਨਹੀਂ ਸਹੀ ਤਰੀਕੇ ਨਾਲ। ਮੁੰਡੇ ਦੇ ਪਹਿਲਾਂ ਸੱਟਾਂ, ਇਹਨੂੰ ਵੀ ਪ- ਪਹਿਲਾਂ ਚੁੰਬੜਿਆ ਜੀ।
ਅੱਛਾ, ਕਿਸ ਕਿਸ ਗੱਲੋਂ ਸੱਟਾਂ ਮਾਰੀਆਂ ਤੁਹਾਡੇ?
ਬਸ ਥੋੜਾ ਜਿਹਾ ਆਪਦੀ ਵਾਚ ਜੀ, ਤੇ ਉਹ ਗਰੁੱਪ ਬੜਾ ਵੱਡਾ, ਉਹ ਬਸ ਅਸੀਂ ਨਵੇਂ ਬੰਦਿਆਂ ਦੇ ਪ੍ਰੈਸ਼ਰ ਪਾਉਣਾ ਚਾਹੁੰਦੇ ਆ।
ਅੱਛਾ, ਤੇ ਅਹ, ਕਾਹਦੇ ਕੇਸ 'ਚ ਬੰਦ ਹੋ ਤੁਸੀਂ?
ਅਸੀਂ ਲੜਾਈ ਝਗੜੇ 'ਚ ਹੀ ਹੈ ਜੀ।
ਲੜਾਈ ਝਗੜੇ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਜੇਲ੍ਹ?
ਚਾਰ ਪੰਜ ਮਹੀਨੇ ਹੋ ਗਏ ਅੰਦਰ ਜੀ।
ਠੀਕ ਹੈ, ਠੀਕ। ਅਸਲ ਜੇਲ੍ਹ 'ਚ ਲੜਾਈ ਹੋਈ ਹੈ ਜੀ, ਅਹ, ਕਿੰਨੇ ਕੁ ਲੋਕ ਜ਼ਖਮੀ ਹੋਏ ਨੇ, ਕੀ ਮਾਮਲਾ?
ਅੱਜ ਇੱਥੇ ਬਾਅਦ ਦੁਪਹਿਰ ਐਮਰਜੈਂਸੀ ਵਿਭਾਗ ਦੇ ਵਿੱਚ ਅ, ਕਰੀਬ ਲੈ ਗਿਆ ਅੱਧਾ ਦਰਜਨ ਹਵਾਲਾਤੀ ਜਿਹੜੇ ਕਿ ਉਹ ਜੇਲ੍ਹ ਦੇ ਵਿੱਚ ਆਪਸੀ ਲੜਾਈ ਝਗੜਾ ਕਰਕੇ ਸਾਡੇ ਕੋਲੇ ਆਏ। ਉਹਨਾਂ ਨੂੰ ਉੱਥੋਂ ਦੀ ਜਿਹੜੀ ਪੁਲਿਸ ਹੈ, ਉਹ ਸਿਵਲ ਹਸਪਤਾਲ ਵਿੱਚ ਲੈ ਕੇ ਆਏ ਸੀ। ਉਹ ਸਾਰੇ ਜਿਹੜੇ ਹੈਗੇ ਨੇ ਲੜਾਈ ਝਗੜੇ ਦੇ ਕੇਸ ਨੇ। ਉਹਨਾਂ ਸਾਰਿਆਂ ਦੀ ਅਸੀਂ ਐਮਐਲਆਰ ਵਗੈਰਾ ਤਿਆਰ ਕੀਤੀ ਹੈਗੀ ਤੇ ਉਹਨਾਂ ਨੂੰ ਫਿਲਹਾਲ ਦਾਖਲ ਕੀਤਾ ਹੋਇਆ ਹੈ, ਕਿਉਂਕਿ ਉਹਨਾਂ ਦੇ ਐਕਸਰੇ ਵਗੈਰਾ ਹਜੇ ਪੈਂਡਿੰਗ ਨੇਗੇ ਤੇ ਉਹਨਾਂ ਦੀ ਜਿਹੜੀ ਹਾਲਤ ਹੈਗੀ ਉਹ ਸਥਿਰ ਹੈ। ਸੱਟਾਂ ਜ਼ਰੂਰ ਵੱਜੀਆਂ ਹੋਈਆਂ, ਪਰ ਹਾਲਤ ਉਹਨਾਂ ਦੀ ਸਥਿਰ ਹੈਗੀ।
ਠੀਕ, thank you.